ਅ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਬੜਾ ਸਤਜੰਕ ਹੈ। ਅ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਹੁਸ਼ਾਰ ਗੁੱਤਾ ਜੀ ਵੀ ਬਿਸ਼ਾ ਨਿਰਦੇਸ਼ੇਟ ਸਾਡੀ ਮੁਕਸਰ ਪੁਲਿਸ ਦੇ ਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ ਚ ਅਸੀਂ ਤਿੰਨ ਮੁਜਰਮਾਂ ਨੂੰ ਘਰਾਂਨੇ ਨਾਕਾਬੰਦੀ ਵਿਸਥਾਰ ਕਰਨ ਚ ਕਾਮਯਾਬ ਹੋਏ ਹਾਂ। ਇਹਨਾਂ ਪਾਸੋਂ ਇੱਕ 30 ਬੋਰ ਪਿਸਲ ਤੇ ਚਾਰ ਜ਼ਿੰਦਾ ਅਰਾਉਂਡ ਬਰਾਮਦ ਹੋਏ ਨੇ ਇਹ ਸਾਰੇ ਪਿੰਨੇ ਦੋਸ਼ੀ ਜਿਹੜੇ ਹੈਗੇ ਨੇ ਇਹ ਬੰਦੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕੈਂਕਟਨ ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬ ਵਾਲੀ ਜ਼ਿਲ੍ਹਾ सिरसा ਹਰਿਆਣਾ ਦਾ ਰਹਿਣ ਵਾਲਾ ਇਹ ਨੂੰ ਗ੍ਰਸਟ ਕੀਤਾ ਤੇ ਦੇ ਕੋਲ ਇੱਕ ਦੇਸੀ ਕੱਟਾ ਬਰਾਮਦ ਹੋਇਆ ਇਹ ਜਿਹੜਾ ਸ਼ੈਂਪੀ ਹੈ ਇਹ ਜਸ ਬੈਬਲ ਜਿਹੜਾ ਇੱਕ ਗੈਂਗਸਟਰ ਹੈ ਜਿਹੜਾ ਕਿ ਵਿਦੇਸ਼ ਚ ਬੈਠਾ ਉਹਦੇ ਕਹਿਣ ਤੇ ਉਹ ოਪਰੇਟ ਕਰਦਾ ਸੀ ਇਹਨਾਂ ਕੋਲੋਂ ਜਸ ਬੈਬਲ ਨਾਲ ਜਿਹੜੇ ਮੋਬਾਈਲ ਫੋਨ ਨਾਲੇ ਕੰਟੈਕਟ ਕਰਦਾ ਸੀ ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਕੀਤੀ ਗਈ ਇਹਨਾਂ ਨੇ ਪਟਿਆਲਾ ਇੱਕ ਘਰ ਦੇ ਬਾਹਰ ਫਾਇਰਿੰਗ ਜ਼ਰੂਰ ਕੀਤੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਵੀ ਪੁਛਗਿਸਚ ਮੰਨੀ ਹੈ ਜੋ ਆਪਣੀ ਜਸ ਬਾਈਬਲ ਦੇ ਕੈਂਪ ਤੇ ਸ਼ੈਂਪੀ ਦੇ ਕੈਂਪ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਏਲੀਅਸ ਜੀਵਨ ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ ਇਹਨਾਂ ਨੇ ਪਟਿਆਲੇ ਵਿਖੇ ਸਵਾਰਦਾਤ ਨੂੰ ਲਿਆ ਦਿੱਤਾ ਹਾਂਜੀ ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ ਇਹਦੇ ਤੱਕ ਤਿੰਨ ਕ੍ਰਿਮੀਨਲ ਕੇਸ ਆਲਰੇਡੀ ਹੋ ਗਏ ਨੇ ਤੇ ਮਨਿੰਦਰ ਸਿੰਘ ਮਨੀ ਇਹ ਆਬੋਲ ਖਰਾਨੇਦਾਰ ਰਹਿਣ ਵਾਲਾ ਇਹਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਐ ਇਹਦੇ ਤੇ ਲੋ ਕੇਸ ਵੀ ਰਜਿਸਟਰਡ ਨੇ ਇਸਤੇ ਇੱਕ 302 ਦਾ ਵੀ ਕੇਸ ਰਜਿਸਟਰਡ ਹੈ ਜਿਸ ਚੇ ਭਗਵਾੜਾ ਤੇ ਵਾਂਟਡ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਜ਼ਰ ਸਫਰ